ਸਿੱਧੂ ਦੀ ਸਾਰੀ ਜੀਵਨੀ ਇੱਕ ਤਸਵੀਰ ਤੇ ਲਿਖ ਲੈ ਪਹੁੰਚਿਆ ਲੁਧਿਆਣੇ ਤੋਂ ਸਿੱਧੂ ਦਾ ਕੱਟੜ ਫੈਨ। ਨਾਮ ਜਗਜੀਤ ਸਿੰਘ ਹੈ ਤੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਸਿੱਧੂ ਦੇ ਹਰ ਇੱਕ ਪਲ ਨੂੰ ਪਰੋ ਕੇ ਰੱਖਿਆ ਇਸ ਤਸਵੀਰ ਦੇ ਵਿੱਚ। ਲਿਖਿਆ ਜੋ ਹੈ, ਸਿੱਧੂ ਦੇ ਬਚਪਨ ਤੋਂ ਲੈ ਕੇ ਕਰੀਅਰ ਤੱਕ ਦੀਆਂ ਤੇ ਉਸ ਦੇ ਇਨਸਾਫ ਤੱਕ ਦੀ ਲੜਾਈ ਜਿਹੜੀ ਹੈ, ਸਾਰੀ ਇਸ ਤਸਵੀਰ ਦੇ ਉੱਪਰ ਬਿਆਨ ਕੀਤੀ ਹੈ। ਤਾਂ ਤੁਸੀਂ ਵੀ ਦੋਸਤੋ ਪੜ੍ਹ ਸਕਦੇ ਹੋ ਵੀ ਇਸ ਫੈਨ ਦਾ ਪਿਆਰ ਜਿਹੜਾ ਹੈ, ਅੰਦਾਜ਼ਾ ਲਗਾ ਸਕਦੇ ਹੋ ਵੀ ਫੈਨ ਪਰੇ ਤੋਂ ਪਰੇ ਨੇ ਤੇ ਇਸ ਬਾਈ ਨੇ ਸਾਰੀ ਜੀਵਨੀ ਸਿੱਧੂ ਮੂਸੇਵਾਲੇ ਦੀ ਇਸ ਤਸਵੀਰ ਦੇ ਉੱਪਰ ਲਿਖੀ ਹੈ ਤੇ ਪਿਤਾ ਨੂੰ ਭੇਂਟ ਕਰਨ ਦੇ ਲਈ ਹਵੇਲੀ ਪਹੁੰਚ ਗਿਆ ਤੇ ਕੈਂਪ ਦੇ ਦੌਰਾਨ ਪਹੁੰਚ ਕੇ ਇਸ ਨੇ ਇਹ ਵੀ ਗੱਲਾਂ ਕਹੀਆਂ ਕਿ ਸਿੱਧੂ ਵਰਗਾ ਨਾ ਤਾਂ ਕੋਈ ਕਲਾਕਾਰ ਹੋਣਾ ਤੇ ਨਾ ਹੀ ਕਿਸੇ ਨੇ ਅੱਜ ਤੱਕ ਕਲਾਕਾਰ ਅਜਿਹਾ ਦੇਖਿਆ ਹੋਣਾ। ਸਿੱਧੂ ਮੂਸੇਵਾਲੇ ਨੂੰ ਪਿਆਰ ਕਰਨ ਵਾਲੇ ਪਰੇ ਤੋਂ ਪਰੇ ਨੇ ਤੇ ਆਹ ਫੈਨ ਕੀ ਕਹਿੰਦਾ, ਸੁਣ ਕੇ ਕਰਿਓ ਵੱਧ ਤੋਂ ਵੱਧ ਸ਼ੇਅਰ।
ਲੁਧਿਆਣੇ ਤੋਂ।
ਕੀ ਨਾਮ ਹੈ?
ਜਗਜੀਤ ਸਿੰਘ ਸਨੀ।
ਜਗਜੀਤ ਜੀ, ਕੀ ਹੈਗਾ ਤੇ?
ਵੀਰੇ, ਇਹ ਸਿੱਧੂ ਬਾਈ ਦੀ ਜ਼ਿੰਦਗੀ ਦੀ ਦਾਸਤਾਨ ਹੈ।
ਹਾਂਜੀ।
ਸਿੱਧੂ ਬਾਈ ਦੀ ਸਟਰਗਲ ਲਾਈਫ ਤੋਂ ਲੈ ਕੇ ਜਦੋਂ ਸਿੱਧੂ ਬਾਈ ਹੁਣ ਬਾਲੀਵੁੱਡ, ਹਾਲੀਵੁੱਡ ਦੇ ਸਟਾਰ ਬਣ ਚੁੱਕਾ ਵਾ। ਅੱਜ ਸਾਡੇ ਵਿੱਚ ਦਿਨ ਤਾਂ ਬਹੁਤ ਖਾਸ ਹੈ, ਪਰ ਸਿੱਧੂ ਬਾਈ ਸਾਡੇ ਵਿੱਚ ਨਹੀਂ ਹੈ, ਇਸ ਗੱਲ ਨੂੰ ਲੈ ਕੇ ਦਿਲ ਬਹੁਤ ਉਦਾਸ ਹੈ। ਇਹ ਪੋਸਟ ਸਿੱਧੂ ਬਾਈ ਦੀ ਮੈਂ ਸ਼ੁਰੂ ਕੀਤੀ ਸੀ ਅੱਜ ਤੋਂ ਪੂਰੇ 2 ਸਾਲ ਪਹਿਲਾਂ। 29 ਮਈ ਨੂੰ ਸਿੱਧੂ ਬਾਈ ਗਿਆ ਸੀ 2022 ਦੇ ਵਿੱਚ, ਤੇ ਬਹੁਤ ਮੰਦਭਾਗਾ ਦਿਨ ਸੀਗਾ ਸਾਡੇ ਲਈ। ਉਸ ਦਿਨ ਤੋਂ ਲੈ ਕੇ ਮੈਂ ਇੱਕ ਚੀਜ਼ ਸੋਚੀ ਸੀ ਕਿ ਮੈਂ ਸਿੱਧੂ ਬਾਈ ਲਈ ਕੁਝ ਕਰਨਾ ਚਾਹੂੰਗਾ, ਕਿਉਂਕਿ ਉਹ ਸਾਡੇ ਲਈ ਬਹੁਤ ਕੁਝ ਕਰਕੇ ਗਏ ਹੈ। ਤੇ ਉਸ ਦਿਨ ਤੋਂ ਲੈ ਕੇ ਮੈਨੂੰ ਪੂਰੇ 2 ਸਾਲ ਲੱਗੇ ਹੈ। ਇਹ 10,000 ਸ਼ਬਦ ਦੀ ਇੱਕ ਪੋਸਟ ਸਿੱਧੂ ਬਾਈ ਦੀ ਜ਼ਿੰਦਗੀ ਦੀ ਦਾਸਤਾਨ ਹੈ, ਜਿਹਦੇ ਵਿੱਚ ਸਭ ਦਾ ਮੈਂ ਜ਼ਿਕਰ ਕੀਤਾ ਵਾ, ਜਿੰਨਾ ਹੋਇਆ ਪਰਮਾਤਮਾ ਦੀ ਦਿੱਤੀ ਹੋਈ ਕਲਮ, ਪ੍ਰਭੂ ਨੀਲੂ ਦੀਦੀ ਦੀ। ਇਹਦੇ ਵਿੱਚ ਹਰ ਕੱਲੀ ਕੱਲੀ ਜੋ ਸਿੱਧੂ ਬਾਈ ਦੇ ਨਾਲ ਜ਼ਿੰਦਗੀ 'ਚ ਬੀਤਿਆ ਵਾ, ਚੰਗਾ ਮਾੜਾ ਜੋ ਵੀ, ਸਿੱਧੂ ਬਾਈ ਨੇ ਆਪਣਾ ਔਖਾ ਟਾਈਮ ਦੇਖਿਆ, ਉਸ ਤੋਂ ਬਾਅਦ ਸਟਾਰ ਬਣਿਆ, ਗੁਲਾਬ ਸਿੱਧੂ, ਅੰਮ੍ਰਿਤ ਮਾਨ, ਪਿਤਾ ਬਲਕੌਰ ਸਿੰਘ ਜੀ, ਮਾਤਾ ਚਰਨ ਕੌਰ ਜੀ ਦੇ ਇੱਕ ਇੱਕ ਦਿਨ, ਇੱਕ ਇੱਕ ਘੜੀ ਨੂੰ ਇਹਨੂੰ ਮੈਂ ਇਹਦੇ ਵਿੱਚ ਪਰੋਣ ਦੀ ਕੋਸ਼ਿਸ਼ ਕੀਤੀ ਹੈ। ਹੋ ਸਕਦਾ ਪਰਿਵਾਰ ਨੂੰ ਇਹ ਪੋਸਟ ਪਸੰਦ ਆਵੇ ਤੇ ਮੈਂ ਤੁਹਾਡੇ ਸਾਰੇ ਪੱਤਰਕਾਰ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਨਾ ਕਿ ਸਿੱਧੂ ਦੇ ਚਾਹਣ ਵਾਲਿਆਂ ਤੱਕ ਇਹ ਪੋਸਟ ਨੂੰ ਪਹੁੰਚਾਇਆ ਜਾਵੇ ਤੇ ਜੋ ਵੀ ਆ ਪਿਆਰ ਦਿੱਤਾ ਜਾਵੇ।
ਅੱਜ ਭੇਂਟ ਕਰਨ ਆਏ ਹੋ ਇਹ?
ਹਾਂਜੀ, ਮੈਂ ਪਿਤਾ ਬਲਕੌਰ ਸਿੰਘ ਜੀ, ਮਾਤਾ ਚਰਨ ਕੌਰ ਜੀ ਨੂੰ ਭੇਂਟ ਕਰਕੇ ਹਵੇਲੀ ਦੇਣ ਜਾ ਰਿਹਾ। ਪਹਿਲਾਂ ਮੈਂ ਸਿੱਧੂ ਬਾਈ ਦੇ ਉੱਥੇ ਜਿੱਥੇ ਬਾਈ ਦਾ ਮੂਰਤੀ ਲੱਗੀ ਹੋਈ ਹੈ, ਬੁੱਤ ਲੱਗਿਆ ਬਾਈ ਦਾ, ਅਸੀਂ ਉੱਥੇ ਜਾ ਰਹੇ ਹਾਂ। ਉਸ ਤੋਂ ਬਾਅਦ ਅਸੀਂ ਪਿਤਾ ਬਲਕੌਰ ਸਿੰਘ ਜੀ ਨੂੰ ਦੇਣਾ ਚਾਹਾਂਗੇ ਪੋਸਟ।
ਕਿੱਥੇ?
ਕਿੱਥੇ ਰਹਿੰਦਾ?
ਦਿਲ 'ਚ ਰਹਿੰਦਾ। ਜਾਣਦਾ ਸਿੱਧੂ ਨੂੰ ਤੂੰ? ਥਾਪੀ ਮਾਰ ਕੇ ਦਿਖਾ ਸਿੱਧੂ ਵਾਂਗੂ।
ਸਿੱਧੂ ਬਾਈ ਦੀ ਥਾਪੀ ਮਾਰ ਦੇ।
ਉਹ ਕੀ ਬਾਤ ਹੈ। ਗਾਣਾ ਆਉਂਦਾ, ਗਾਣਾ ਸਿੱਧੂ ਦਾ?
ਸਿੱਧੂ ਬਾਈ ਦਾ ਗਾਣਾ ਸੁਣਾ ਦੇ।
ਸੁਣਾ ਦੇ। ਅੱਛਾ, ਦਿਲ ਦਾ ਨਹੀਂ ਮਾੜਾ ਸਿੱਧੂ ਮੂਸੇ ਵਾਲਾ। ਕੀ ਬਾਤ ਹੈ, ਕੀ ਬਾਤ ਹੈ।
ਤੇ ਡਾਲਰ ਸੁਣਾ ਦੇ।
ਡਾਲਰ ਸੁਣਾ ਦੇ ਚੱਲ।
ਸਿੱਧੂ ਕਿੱਥੇ ਆਏ ਤੇ ਦੇਖੀ ਪਿੱਛੇ।
ਸਿੱਧੂ ਬਾਈ ਕਿੱਥੇ ਹੈ?
ਹੈ?
ਦੁਬਾਰਾ ਦੱਸ ਦੇ।
ਅੱਛਾ, ਆ ਕੀ ਆ ਛਾਤੀ ਤੇ, ਕੀ ਆ ਟੀ-ਸ਼ਰਟ ਤੇ ਕੀ ਬਣਿਆ ਹੋਇਆ?
ਫੋਟੋ ਕਿਹਦੀ ਲਾਈ ਹੋਈ ਹੈ?
ਫੋਟੋ ਕਿਹਦੀ ਆ ਇਹ? ਹੈ ਸਿੱਧੂ ਦੀ। ਪਿਆਰ ਕਰਦਾ ਤੂੰ ਸਿੱਧੂ ਨੂੰ? ਹੈ, ਕਿੰਨਾ ਪਿਆਰ ਕਰਦਾ? ਕਿੰਨਾ? ਹੱਥ ਨਾਲ ਖੋਲ ਕੇ ਦੱਸ।
ਕਿੰਨਾ?
ਅੱਛਾ, ਕੀ ਬਾਤ ਹੈ, ਕੀ।